ਤੁਨੀ ਇਤਰਾ ਪਿੰਡ ਦਾ ਪੁੱਤਰਾ ਨੋ ਸ਼ਾਦੀ ਕੇ ਚਲੇਗੀ ਈਗਲ ਸੜਕਾਂ ਤੇ ਤੁਸੀਂ ਭੱਜੇ ਫਿਰਦੇ ਜੋ ਕਿ ਉਹ ਮੁੰਡਾ ਨੌਜਵਾਨ ਭੱਜੇ ਫਿਰਦਾ ਕੀ ਹੋਇਆ ਵਾ ਉਹ ਆ ਗਿਆ ਪਾਜੀ ਇਹਦੇ ਕਰਕੇ ਮਕਾਰ ਵੀ ਇੱਥੇ ਸੈਂਟਰ ਆ ਜਿ ਰੱਖਿਆ ਇਹਨ ਮੈਂ ਮੈਂ ਸੈਂਟਰ ਆ ਜਿ ਰੱਖਦੀ ਰਹੀ ਆ ਪਿੱਕ ਤੇ ਇਤਰੇ ਬਸਾਂ ਦੇ ਚੜ ਜਾਂਦਾ ਬਸਾਂ ਦੇ ਲੋਕਾਂ ਨੂੰ ਇੱਤੇ ਰੋਲੇ ਮਾਰਦਾ ਮੈਨੂੰ ਵੀ ਬੜੀ ਵਾਰ ਕੁੱਟਿਆ ਉਹ ਨਹੀਂ ਆਉਂਦੇ ਨਹੀਂ ਆ ਬੱਚਾ ਹੁੰਦਾ ਕੋਈ ਕੋਈ ਹੈ ਨਹੀਂ ਕੋਈ ਕੁੜੀ ਆ ਨਾਲ ਮੇਰੇ ਮੇਰਾ ਜਵਾਈ ਆ ਕੱਲਾ ਦੋ ਮੁੰਡੇ ਦੂਜਾ ਵੀ ਸੈਂਟਰ ਦੀ ਹੈ ਦੂਜਾ ਵੀ ਇਤਰਾਇ ਕਰਦਾ ਹੈ ਇੰਨੀ ਹਾਲਤ ਮਾੜੀ ਹੋ ਗਈ ਇੰਨੀ ਮਕਾਨ ਵੇਚਦਾ ਹੈ ਐਂੜ ਕਰਕੇ ਆ ਗਿਆ ਕੀ ਕਰਦਾ ਹੈ ਇਹ ਸੁੱਕਾ ਸੁੱਕਾਈ ਕਰਦਾ ਹੈ ਜਦ ਤਮਾਕੂ ਕਾਂਦਾ ਤੇ ਆੜੇ ਕਿ ਤੂੰ ਆਏ ਨਹੀਂ ਕਿ ਸਾਈ ਸ਼ਹਿਰ ਆ ਸ਼ਹਿਰੋਂ ਆਏ ਤੇ ਚੱਲਿਆ ਅਪਰੋਜਪੁਰ ਕਿਹਨੇ ਦੱਸ ਭਾਈ ਤੂੰ ਤੇ ਰਾਜੀ ਹੋ ਜਾਂਦਾ ਅਸੀਂ ਲੈ ਕੇ ਚੱਲੇ ਸਾਂ ਉਹਰੇ ਇਹਨੇ ਮੁਕਤੀ ਵਾਲੇ ਲੈ ਜਾਣ ਚੜਕਾ ਦੇ ਮਗਰਮਗਰ ਭੰਜੀ ਫੇਰ ਦੀ ਬਚਾਉਣ ਵਾਸਤੇ ਸਵੇਰ ਤੇ ਸਵੇਰ ਦੀ ਭੰਜੀ ਫੇਰਦੀ ਲੰਗਾ ਕਦੀ ਪੜਕਦਾ ਕਦੀ ਮੈਨੂੰ ਪਾਲ ਲੈਿੰਦਾ ਨਾ ਕੋੜਦਾ ਨਾ ਮੈਨੂੰ ਆਂਦਾ ਕਿੰਨੇ ਬੋਤੇ ਦੋ ਬੋਤੇ ਦੁਜਾ ਉਸੇ ਇੰਦਦੀ ਸੋਨੇ ਚਰਾਪੀਂਦਾ ਪੁੱਤਰਾ ਨੋ ਸ਼ਾਦੀ ਕੇ ਚਲੇਗੀ ਉਹ ਤੇ ਸੜਕਾਂ ਦੇ ਵਿੱਚ ਇਹਨੂੰ ਕਾਬੂ ਨਹੀਂ ਆਉਂਦਾ ਨਹੀਂ ਆਉਂਦਾ ਇੱਕ ਹੀ ਕਿੰਦਾ ਵਾ ਇਹ ਸਾਡੇ ਅੱਖਾਂ ਨਹੀਂ ਲੱਭਿਆ ਸਾਨੂੰ ਕੋਉਂਦਾ ਨਹੀਂ ਆ ਉਤਨਾ بڑا ਮੇਰੀ ਮਾਂ ਹੈ ਉਤਨਾ ਨਹੀਂ ਆਉਂਦਾ ਲੱਗ ਕੇ ਨਹੀਂ ਆਉਂਦਾ ਜਦ ਰੀ ਚੀਜ਼ ਕੋਈ ਲੈ ਕੇ ਮੋਲੋ ਤੋੜ ਦਿੰਦਾ ਸਭ ਕੁਝ ਤੋੜ ਦਿੰਦਾ ਕੁੜੀ ਕਿੱਥੇ ਆ ਕੁੜੀ ਵੀ ਆ ਬੈਠੀ ਆ ਆ ਵੇ ਉਹ ਤੇ ਉਹ ਉਧਰ ਨੂੰ ਚਲੇ ਗਿਆ ਪੰਜ 6 ਵਾਰੀ ਇਧਰ ਨੂੰ ਚਲੇ ਗਿਆ ਅੰਬਰਸਰ ਨੂੰ ਪੰਜ 6 ਵਾਰੀ ਇਧਰੋਂ ਚਲੇ ਗਿਆ ਪੰਜ 6 ਵਾਰੀ ਉਧਰੋਂ ਚਲੇ ਗਿਆ ਉਹ ਨਹੀਂ ਕੋਈ ਮੰਨਦਾ بڑے ਮੁੰਡੇ ਕੱਟੇ ਕੀਤੇ ਮੈਂ ਮੁੰਡੇ ਕੱਟੇ ਕੀਤੇ ਹੀ ਨਹੀਂ ਕੋਈ ਆਕੇ ਨਹੀਂ ਲੱਗਦਾ ਜਦੋਂ ਵਾਕਤ ਪੈ ਜਾਂਦਾ ਉਦੋਂ ਨਹੀਂ ਕੋਈ ਆਕੇ ਲੱਗਦਾ ਕੰਨ ਬਣੇ ਨੇ ਮੇਰੇ ਪੁੱਸ ਤੇ ਕੋਈ ਨਹੀਂ ਆਕੇ ਲੱਗਦਾ ਨਸੀਰ ਨੇ ਨਹੀਂ ਵਧੀਆ ਹੱਦ ਕਰਦੀ ਉਹੜੇ ਇਹ ਕਿ ਪਾਇਆ ਬੈਕ ਟੋਟ ਆਇਆ ਉੱਤੇ ਰਾਜ ਮੇਰਾ ਨਾਮ ਸਰ ਸੈਜ ਪੁਲਿਸ ਦਾ ਇਹ ਕਿਹੜੀ ਜਗ੍ਹਾ ਵਾ ਉਹ ਸਰ ਅੰਮ੍ਰਿਤਸਰ ਬਾਈਪਾਸ ਆ ਇੱਥੇ ਕਿਥਰ ਪੁਲਿਸ ਵਾਲੇ ਜਾਂਦੇ ਨਾਕਾ ਸਰ ਇੱਥੇ ਕੋਈ ਵੀ ਨਹੀਂ ਹੈਗਾ ਇਸ ਟਾਈਮ ਇੱਥੇ ਹੋਣਾ ਚਾਹੀਦਾ ਵਾ ਸਭੋਂ ਇੱਥੇ ਕੋਈ ਵੀ ਚਲੋ ਕੋਈ ਗੱਲਬਾਤ ਹੋ ਜਾਂਦੀ ਆ ਰਬਨਾ ਕਰੇ ਕੋਈ ਹੰਸਕਾ ਵੀ ਘਟਕਾ ਵਰਦੀ ਆ ਇੱਥੇ ਕੋਈ ਵੀ ਪੁਲਿਸ ਵਾਲਾ ਨਹੀਂ ਹੈਗਾ ਉਹ ਸਰੋ ਇੱਕ ਮੁੰਡਾ ਹੈਗਾ ਉਹ ਕਦੀ ਗੱਡੀਆਂ ਅੱਗੇ ਇੱਧਰ ਜਾਂਦਾ ਵਗਦੀ ਉੱਧਰ ਜਾਂਦਾ ਆ ਤੇ ਉਹਦੇ ਕਰਕੇ ਅਸੀਂ ਸਭੋਂ ਮੈਂ ਇੱਥੇ ਆਇਆ ਸੀਗਾ ਮੈਂ ਤੇ ਆ ਸਭੋਂ ਕਿਸ ਦੀ ਮਦਦ ਵਾਸਤੇ ਹੀ ਆਇਆ ਵਾ ਪਰ ਉਹ ਕਿਹ ਵੀ ਇੱਥੇ ਪੁੱਲਸਾ ਲੈਣੇ ਲੱਭਦਾ ਪਿਆ ਅਸੀਂ ਤੇ ਸਭ ਕੋ ਲੱਭਣ ਦੇ ਉਹ ਇੱਕ ਮਾਂ ਆ ਤੇ ਇੱਕ ਭੈਣ ਆ ਵਿਚਾਰੀ ਉਹ ਇੱਧਰ ਉੱਧਰ ਭਟਕਦੇ ਪਏ ਆ ਕੋਈ ਪੁੱਲਸਾ ਲੈਣੀ ਇਥੇਗਾ ਹੋਣਾ ਚਾਹੀਦਾ ਆ ਸਰ ਇਥੇ